ਗਿੱਦੜਬਾਹਾ ਦੇ ਪਿੰਡ ਗੁਰੂਸਰ ਵਿੱਚ ਦੋਨੋਂ ਭਰਾ ਬੜੇ ਚਾਵਾਂ ਦੇ ਨਾਲ ਕਰੀਬ 8 ਵਜੇ ਬੀਤੀ ਰਾਤ ਤੂੜੀ ਬਣਾ ਰਹੇ ਸੀ, ਤਾਂ ਬਿਲਕੁਲ ਆਖਰੀ ਗੇੜੇ ਸੀ, ਜਦੋਂ ਘਰ ਵਾਪਸੀ ਦਾ ਟਾਈਮ ਸੀ, ਤਾਂ ਇਸ ਦੌਰਾਨ ਨਛੱਤਰ ਸਿੰਘ ਟਰੈਕਟਰ ਅੱਗਿਓਂ ਕੰਡਿਆਲੀ ਤਾਰ ਜੋ ਖੇਤ ਦੇ ਬੰਨੇ ਤੇ ਲੱਗੀ ਸੀ, ਉਸ ਨੂੰ ਚੱਕਣ ਦੀ ਕੋਸ਼ਿਸ਼ ਕਰਦਾ ਹੈ, ਚੱਕ ਕੇ ਪਾਸੇ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਇਸ ਦੌਰਾਨ ਨਛੱਤਰ ਸਿੰਘ ਨੂੰ ਤਾਰ ਆਪਦੀ ਲਪੇਟ ਦੇ ਵਿੱਚ ਲੈ ਲੈਂਦੀ ਹੈ, ਤਾਂ ਦੂਜੇ ਬੰਨਿਓ ਮਸ਼ੀਨ ਦੇ ਵਿੱਚ ਅੜ ਜਾਂਦੀ ਹੈ। ਤਾਂ ਇਸ ਦੌਰਾਨ ਨਛੱਤਰ ਸਿੰਘ ਤਾਰ ਅਤੇ ਮਸ਼ੀਨ ਦੇ ਵਿੱਚ ਬੁਰੀ ਤਰ੍ਹਾਂ ਉਲਝ ਜਾਂਦੇ ਹੈ, ਤਾਂ ਜਿਹੜੀ ਤਾਰ ਸੀ ਕੰਡਿਆਲੀ ਤਾਰ, ਉਹ ਉਹਨਾਂ ਨਾਲ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਆ, ਖੂਨ ਬਹੁਤ ਜ਼ਿਆਦਾ ਵਹਿ ਜਾਂਦਾ ਹੈ, ਤਾਂ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਗਿੱਦੜਬਾਹਾ ਦੇ ਨਿੱਜੀ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ, ਜਿੱਥੇ ਡਾਕਟਰ ਜ਼ਿਆਦਾ ਜ਼ਖਮ ਵੇਖਦਿਆਂ, ਉਹਨਾਂ ਨੂੰ ਹਾਲਤ ਗੰਭੀਰ ਵੇਖਦਿਆਂ ਉਹਨਾਂ ਨੂੰ ਅੱਗੇ ਬਠਿੰਡਾ ਵਿਖੇ ਰੈਫਰ ਕਰ ਦਿੰਦੇ ਹੈ। ਤਾਂ ਇਸ ਦੌਰਾਨ ਰਸਤੇ ਵਿੱਚ ਹੀ ਨਛੱਤਰ ਸਿੰਘ ਉਰਫ ਲੱਡੂ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਬੇਹੱਦ ਹੀ ਸਧਾਰਨ ਪਰਿਵਾਰ ਸੀ, ਮਿਹਨਤ ਦੀ ਕਮਾਈ ਕਰਨ ਵਾਲਾ ਪਰਿਵਾਰ ਸੀ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ। ਮੈਂ ਬਠਿੰਡੇ ਪੁਲਿਸ 'ਚ ਜੌਬ ਕਰਦਾ ਇੰਸਪੈਕਟਰ, ਬਤੌਰ ਇੰਸਪੈਕਟਰ। ਮੈਨੂੰ ਨਾ ਕੁਲਦੀਪ ਦਾ ਫੋਨ ਗਿਆ ਸ਼ਾਮ ਨੂੰ, ਕਹਿੰਦਾ ਤਾਂ ਆਪਣੇ ਨਾ ਜਾਫੀ ਸੀ ਜਿਹੜਾ ਕਬੱਡੀ ਪਲੇਅਰ ਲੱਡੂ ਦੀ ਮੌਤ ਹੋ ਗਈ। ਮੈਂ ਕਿਹਾ ਕਿਵੇਂ ਹੋ ਗਈ? ਸ਼ਾਮ ਦਾ ਟਾਈਮ ਸੀ, ਇਹ ਨਾ ਕਿਰਾਏ ਤੇ ਆਪਦਾ ਰੁਜ਼ਗਾਰ ਲੈ ਕੇ, ਟਰੈਕਟਰ ਲੈ ਕੇ ਤੇ ਲੋਕਾਂ ਦੇ ਤੂੜੀ ਬਣਾਉਂਦੇ ਸੀਗੇ। ਸ਼ਾਮ ਨੂੰ ਕਿਸੇ ਦੇ ਘਰੇ ਹੋਰ ਤੂੜੀ ਬਣਾ ਕੇ ਆ ਰਹੇ ਸੀ। ਰਸਤੇ ਦੇ ਵਿੱਚ ਇੱਕ ਸਾਡੇ ਹਰੀਆਂ ਦਾ ਘਰ ਹੈ ਪਿੰਡ ਦੇ ਵਿੱਚ, ਉਹਨਾਂ ਨੇ ਕਿਹਾ ਯਾਰ ਸਾਡੇ ਵੀ 2 ਕਿੱਲੇ ਦੀ ਤੂੜੀ ਬਣਾ ਦਿਓ। ਇਹਨਾਂ ਨੇ ਆਖਿਆ ਚੱਲ ਬਣਾ ਦਿੰਦੇ ਹਾਂ। ਉਹ ਜਦੋਂ ਤੂੜੀ ਬਣਾਉਂਦੇ ਸੀਗੇ, ਜਦੋਂ ਤੂੜੀ ਬਣਾਉਂਦੇ ਬਣਾਉਂਦੇ ਜਦੋਂ ਇੱਕ ਦੋ ਗੇੜੇ ਲਿਆਂਦੇ, ਵਿੱਚ ਤਾਰ ਆ ਗਈ। ਇਹ ਮੂਹਰੇ ਤੁਰ ਕੇ ਨਾ ਤਾਰ ਕੱਢਣ ਲੱਗਿਆ, ਇਹਦੇ ਮਲਾਵਾ ਪੈ ਗਿਆ, ਗਿੱਟੇ ਨੂੰ, ਪੈਰ ਨੂੰ ਪੈ ਗਿਆ, ਪੈਰ ਨੂੰ ਉਧਰ ਖੰਭੇ ਨੂੰ ਕੱਸ ਪੈ ਗਈ ਤੇ ਉਹ ਵਿੱਚ ਆ ਗਿਆ। ਉਸ ਕਰਕੇ ਬਲੱਡ ਬਹੁਤ ਜ਼ਿਆਦਾ ਨਿਕਲਿਆ, ਉਸ ਕਰਕੇ ਇਹਦੀ ਮੌਤ ਹੋ ਗਈ। ਇਹ ਇੱਕ ਸਮਾਜ ਸੇਵੀ ਬੰਦਾ ਸੀ, ਕਿਉਂਕਿ ਜਦੋਂ ਵੀ ਕਿਸੇ ਵੱਧ ਵੱਧ ਟੂਰਨਾਮੈਂਟ ਕਰਾਉਂਦੇ ਸੀ ਪਿੰਡ 'ਚ, ਤੇ ਟੂਰਨਾਮੈਂਟ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਲੰਗਰ ਕਮੇਟੀ 'ਚ ਜਿੱਥੇ ਵੀ ਇਹਦੀ ਡਿਊਟੀ ਲਾਉਂਦੇ ਸੀ, ਵੱਧ ਚੜ੍ਹ ਕੇ ਹਿੱਸਾ ਯੋਗਦਾਨ ਪਾਉਂਦਾ ਸੀ ਆਪਦਾ। ਸਮਾਜ ਸੇਵੀ ਇਹ ਪਹਿਲਾਂ ਤਾਂ ਵਿਚਾਰਾ ਆਪਦੇ, ਇਹ ਤਿੰਨ ਚਾਰ ਭੈਣਾਂ ਸੀਗੀਆਂ ਜੀ, ਗਰੀਬ ਪਰਿਵਾਰ ਚੋਂ ਸੀਗੇ। ਇਹਨਾਂ ਨੇ ਪਹਿਲਾਂ ਤਾਂ ਕਿਰਾਏ ਤੇ ਟਰੈਕਟਰ ਚਲਾਉਂਦਾ ਹੁੰਦਾ ਸੀਗਾ, ਟਰੈਕਟਰ ਚਲਾ ਕੇ ਕਿਰਾਏ ਕਰੂਏ ਲਾ ਕੇ ਆਪਦਾ ਟਾਈਮ ਪਾਸ ਕਰਦਾ। ਤਿੰਨ ਚਾਰ ਭੈਣਾਂ ਸੀ, ਉਹ ਵਿਆਹੀਆਂ ਨੇ। ਹੁਣ ਇਹ ਵਿਚਾਰਾ ਸੌਖਾ ਹੋਇਆ ਸੀਗਾ, ਹੁਣ ਇਹਨੇ ਆਪਦਾ ਟਰੈਕਟਰ ਦੀ ਕਮੈਨ ਲਈ ਸੀਗੀ ਤੇ ਹੁਣ ਇਹ ਹਾਦਸਾ ਵਾਪਰ ਗਿਆ। ਜਿਹੜੀ ਸਾਡੀ ਨਾ ਟੀਮ ਦੀ, ਉਹਦਾ ਨਾ ਸਾਨੂੰ ਲੋਕ ਸਾਈਆਂ ਦੇ ਕੇ ਜਾਂਦੇ ਹੁੰਦੇ ਸੀਗੇ। ਮੈਂ, ਕੁਲਦੀਪ, ਅਮਰਜੀਤ ਪਹਿਲਾਂ ਹੀ ਪੰਜਾਬ ਪੁਲਿਸ 'ਚ, ਇੱਕ ਬਿੰਦਰਪਾਲ ਸੀ ਸਾਡੇ। ਅਸੀਂ ਪਹਿਲਾਂ ਹੀ।
ਇਹਨਾਂ ਨੂੰ ਨੌਕਰੀ ਕਿਉਂ ਨਹੀਂ ਮਿਲੀ?
ਇਹ ਬਤੌਰ ਤੌਰ ਤੇ ਨਾ ਇਹ ਘੱਟ ਪੜ੍ਹੇ ਸੀਗੇ।
ਇਹਨਾਂ ਬਤੌਰ ਸਾਡੀ ਨਾ ਨੈਸ਼ਨਲ ਸਕੂਲ ਦੀ ਟੀਮ ਸੀ, ਬਲਵਿੰਦਰ PTI ਸੀ, ਸਾਡੇ ਪਿੰਡ ਦੇ ਪਲੇਅਰ ਬਹੁਤ ਜ਼ਿਆਦਾ ਉਹਨਾਂ ਨੇ ਪੈਦਾ ਕੀਤੇ। ਉਹਦੇ ਵਿੱਚ ਨਾ ਅਸੀਂ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸਾਡੇ ਪਲੇਅਰ ਪਿੰਡ ਦੇ ਖੇਡ ਕੇ ਆਏ ਆ। ਉਹਦਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ, ਉਹਦੇ ਕਰਕੇ ਸਾਨੂੰ ਜੌਬ ਮਿਲੀ ਸਾਰੇ ਪਲੇਅਰਾਂ ਨੂੰ। ਜਦੋਂ ਨਾ ਸਾਡਾ ਟੂਰਨਾਮੈਂਟ, ਪਹਿਲਾਂ ਅਸੀਂ ਨੈਸ਼ਨਲ ਖੇਡਦੇ ਸਾਰੇ, ਮੁੜ ਕੇ ਅਸੀਂ ਪਿੰਡ ਵਾਰ ਕਬੱਡੀ ਖੇਡਣ ਲੱਗ ਗਏ। ਉਦੋਂ ਸਾਨੂੰ ਨਾ ਸਾਈਆਂ ਦੇ ਕੇ ਜਾਂਦੇ ਸੀਗੇ ਵੀ ਜਦੋਂ ਵੀ ਜੇ ਕਿਸੇ ਦਾ ਕੋਈ ਮੁਕਾਬਲਾ ਕਰਾਉਣਾ ਹੁੰਦਾ ਸੀ ਨਾ, ਅੱਗੇ ਹੋਣ ਵਾਲੀ ਕਬੱਡੀ ਨਹੀਂ, ਜਿਵੇਂ ਵੀ 8-8 ਮਿੰਟ ਦੇ ਉੱਤੇ, 2-2 ਮਿੰਟ ਦੇ ਉੱਤੇ, 15-5 15, 20-5 20, ਉਦੋਂ ਮੈਚ ਐਂ ਹੁੰਦੇ ਸੀਗੇ ਅੜ ਕੇ, ਜਿਵੇਂ ਇੰਡੀਆ ਤੇ ਪਾਕਿਸਤਾਨ ਦਾ ਹੁੰਦਾ। ਉਦੋਂ ਲੋਕ ਸਾਨੂੰ ਨਾ ਸਾਈਆਂ ਦੇ ਕੇ ਜਾਂਦੇ ਹੁੰਦੇ ਸੀ। ਜਿਹੜਾ ਲੱਡੂ ਸੀਗਾ, ਇਹ ਮੇਰੇ ਨਾਲ ਜਾਫੀ ਸੀਗਾ ਬਹੁਤ ਟੌਪ ਦਾ। ਇੱਕ ਕੰਨੀ ਤੇ ਕੁਲਦੀਪ ਹੁੰਦਾ ਸੀ, ਸੈਕਿੰਡ ਮੇਰੇ ਨਾਲ ਲੱਡੂ ਹੁੰਦਾ ਸੀਗਾ। ਲੱਡੂ ਇੱਕ ਖੇਤੀ ਕਰਨ ਦੇ ਤੌਰ ਤੇ ਜਦੋਂ ਇਹ ਪਿੰਡ 'ਚ ਕਿਰਾਏ ਕਰੂਏ ਖੇਤ ਹੁੰਦਾ ਸੀ ਜਾਂ ਕਿਰਾਏ ਲਾਉਂਦਾ ਸੀ ਜਾਂ ਖੇਤੀ ਦਾ ਕੰਮ ਕਰਦਾ ਸੀ, ਇਹਨੂੰ ਧੱਕੇ ਨਾਲ ਅਸੀਂ ਲਿਆਉਂਦੇ ਸੀ। ਖੇਤੋਂ ਜਾ ਕੇ ਬਹੁਤ ਵਾਰੀ ਲੈ ਕੇ ਆਏ ਹਾਂ। ਐਡਾ ਵਧੀਆ ਸੁਭਾਅ ਦਾ ਸੀਗਾ ਨਾ, ਹਸਮੁਖ ਸੀਗਾ। ਇਹਨੇ ਕਦੇ ਨਾਂਹ ਨਹੀਂ ਕੀਤਾ ਸੀ ਪਾਣੀ, ਕਿਉਂਕਿ ਪਾਣੀ ਦੀ ਵਾਰੀ ਕਿਉਂ ਨਾ ਹੋਵੇ, ਪਾਣੀ ਦੀ ਵਾਰੀ ਇੱਕ ਜੱਟ ਦੀ ਅਹਿਮ ਹੁੰਦੀ ਹੈ। ਇਹ ਪਾਣੀ ਲਾਉਂਦਾ ਵੀ ਅਸੀਂ ਬਹੁਤ ਵਾਰੀ ਵਿਚਾਲੇ ਛੁਡਾ ਕੇ ਲਿਆਏ ਆ। ਤੇ ਉਦੋਂ ਜਾ ਕੇ ਫਿਰ ਇਹਨੇ ਦੇਸੂ ਯੋਧੇ ਵਾਲੇ ਮੱਟੂ ਨੂੰ ਬੱਲੂਆਂ ਨੇ ਬਹੁਤ ਜੱਫੇ ਲਾਏ, ਜਿਹਨੂੰ ਅਸੀਂ ਵਨ ਸਾਈਡਡ ਮੈਚ ਹਰਾਇਆ ਉਹਨੂੰ। ਹਰਿਆਣੇ ਟੀਮ ਨੇ ਦੇਸੂ ਯੋਧਾ। ਇੱਕ ਮੁੜ ਕੇ ਸਾਡਾ ਆਦਨੀਏ ਮੈਚ ਪਿਆ, ਉਹਦੇ ਵਿੱਚ ਇਹਨੇ ਥਾਂਦੇ ਵਾਲੇ ਗੁਰਮੀਤ ਨੂੰ ਜੱਫੇ ਲਾਏ। ਉਹਦੇ ਕਰਕੇ ਕਈ ਵਾਰੀ ਤਾਂ ਅਸੀਂ ਨਾ ਲੱਡੂ ਕਰਕੇ ਜਿੱਤਦੇ ਰਹੇ ਹਾਂ। ਗੁਰੂਸਰ ਦੀ ਟੀਮ ਹੈ ਨਾ ਜਿਹੜੀ, ਉਹ ਲੱਡੂ ਕਰਕੇ ਜਿੱਤਦੀ ਰਹੀ ਹੈ, ਜਾਂ ਕੁਲਦੀਪ ਬਹੁਤ ਵਧੀਆ ਜਾਫੀ ਸੀ, ਪਿੰਦਰ ਸੀ, ਮੈਂ ਸੀਗਾ, ਅਮਰਜੀਤ ਸਾਡਾ ਰੇਡਰ ਸੀਗਾ। ਬਹੁਤ ਵਧੀਆ ਨਾਮਵਰ ਟੀਮ ਸੀ ਸਾਡੀ। ਹਰਜੀਤ ਬਾਜੇਖਾਨੇ ਨਾਲ ਵੀ ਮੈਚ ਪਿਆ ਸਾਡਾ। ਬਹੁਤ ਝੜਪਾਂ ਇਹਨੇ ਲਈਆਂ, ਕਿਉਂਕਿ ਗੱਲ ਪਤਾ ਕੀ ਹੈ, ਜਿਹੜਾ ਹਰਜੀਤ ਦਾ weight ਜ਼ਿਆਦਾ ਸੀਗਾ, ਹਰਜੀਤ ਦਾ 1 ਕੁਇੰਟਲ 20 ਕਿਲੋ ਸੀਗਾ, ਇਹਦਾ weight ਘੱਟ ਸੀਗਾ। Weight ਘੱਟ ਕਰਕੇ ਨਾ ਤੇ ਪਰ ਝੜਪਾਂ ਫੜਿਆ ਵਰਗਾ ਕਰ ਦਿੰਦਾ ਸੀ ਕੰਮ ਨੂੰ। ਇਹ ਨਾ ਜਿਹੜਾ ਸਾਡੀ ਮੰਗ ਹੈ, ਇਹ ਸਪੋਰਟਸ ਕਲੱਬਾਂ ਤੇ ਖਿਡਾਰੀਆਂ ਨੂੰ, ਇਹ ਗਰੀਬ ਪਰਿਵਾਰ ਦੀ ਅਸੀਂ ਸੋਚ ਰਹੇ ਹਾਂ, ਮੈਂ ਤੇ ਕੁਲਦੀਪ ਨੇ ਗੱਲ ਕੀਤੀ ਹੈ, ਹੋਰ ਪਲੇਅਰਾਂ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ। ਕਲੱਬਾਂ ਨੂੰ ਵੀ ਮਦਦ ਕਰਨੀ ਚਾਹੀਦੀ ਹੈ, ਸਾਡੇ ਪਿੰਡ ਦੀ ਕਲੱਬ ਨੂੰ ਵੀ ਕਰਨੀ ਚਾਹੀਦੀ ਸਪੈਸ਼ਲ, ਮੋਹਤਬਰ ਬੰਦਿਆਂ ਨੂੰ ਵੀ ਕਰਨੀ ਚਾਹੀਦੀ ਹੈ, ਲੀਡਰਾਂ ਨੂੰ ਵੀ ਕਰਨੀ ਚਾਹੀਦੀ ਹੈ ਤੇ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਉਹਦੀ ਬੇਟੀ ਵਿਆਹੁਣ ਵਾਲੀ ਹੈ ਤੇ ਘਰ ਦੇ ਪਰਿਵਾਰ ਮੈਂਬਰ ਦਾ ਜਿਹੜਾ ਹੋਰ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ। ਉਹ ਨੇਕ ਸੁਭਾਅ ਦਾ ਬੰਦਾ ਸੀਗਾ, ਸਮਾਜ ਸੇਵੀ ਸੀ। ਇੱਕ ਵਾਰੀ ਪਤਾ ਕੀ ਹੋਇਆ, ਮੈਨੂੰ ਕੁਲਦੀਪ ਨੇ ਦੱਸਿਆ, ਕਹਿੰਦਾ ਸਰਦੀਆਂ ਦਾ ਟਾਈਮ ਸੀ, ਸਰਦੀਆਂ ਪੋਹ ਮਾਘ ਦੇ ਮਹੀਨੇ ਦੇ ਵਿੱਚ ਕੋਈ ਪਾਣੀ ਦੇ ਵਿੱਚ ਨਹੀਂ ਵੜਦਾ ਗਾ, ਪਾਣੀ ਲਾਉਣ ਜਾਣ ਤੋਂ ਡਰਦਾ ਗਾ। ਇਹਨੇ ਨਹਿਰ ਦੇ ਵਿੱਚ ਗਾਈਆਂ ਡਿੱਗ ਪਈਆਂ, ਗਾਈਆਂ ਦੀ ਇਹਨੇ ਵਿੱਚ ਵੜ ਕੇ, ਨਹਿਰ ਦੇ ਵਿੱਚ ਵੜ ਕੇ ਜਾਨ ਬਚਾਈ। ਐਦਾਂ ਦਾ ਸਮਾਜ ਸੇਵੀ ਸੀ ਬੰਦਾ। ਸਾਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਕਬੱਡੀ ਨੂੰ, ਕਬੱਡੀ ਨੂੰ ਵੀ, ਸਾਡੇ ਪਿੰਡ ਨੂੰ ਵੀ ਪੈ ਗਿਆ। ਅਸਲ ਵਿੱਚ ਸਾਡੇ ਪਿੰਡ ਦੇ ਵਿੱਚ ਨਾ ਅੱਜ ਰੋਟੀ ਨਹੀਂ ਪੱਕੀ ਗਈ। ਜਦੋਂ ਮੈਂ ਤੇ ਕੁਲਦੀਪ ਪਹਿਲਾਂ ਗਏ, ਅਸੀਂ ਘਰੇ ਗਏ ਉਹਨਾਂ ਦੇ, ਐਂ ਮਾਤਮ ਛਾਇਆ।